ਜੇ ਤੁਸੀਂ ਘਰ ਦੇ ਵਿੱਚ ਰਹਿਣਾ ਪਸੰਦ ਕਰਦੇ ਹੋ ਤਾਂ ਇਹ ਛੇ ਸੱਚ ਤੁਹਾਡੇ ਬਾਰੇ। ਸੱਚ ਦੱਸੋ ਕਿ ਤੁਹਾਨੂੰ ਵੀ ਲੱਗਦਾ ਕਿ ਬਾਹਰ ਦੀ ਭੀੜ ਨਾਲੋਂ ਆਪਣੀ ਰਜਾਈ, ਕਿਤਾਬ ਜਾਂ ਲੈਪਟਾਪ ਦੀ ਕੰਪਨੀ ਜ਼ਿਆਦਾ ਚੰਗੀ ਆ? ਕੀ ਕੋਈ ਤੁਹਾਨੂੰ ਆਲਸੀ ਜਾਂ ਐਂਟੀ ਸੋਸ਼ਲ ਕਹਿੰਦਾ ਸਿਰਫ ਇਸ ਲਈ ਕਿ ਤੁਸੀਂ ਘਰ ਰਹਿਣਾ ਪਸੰਦ ਕਰਦੇ ਹੋ? ਅੱਜ ਮੈਂ ਤੁਹਾਨੂੰ ਇੱਕ ਵੱਡਾ ਰਾਜ ਦੱਸਦਾ, ਜੇ ਤੁਸੀਂ ਘਰ ਦੇ ਵਿੱਚ ਰਹਿਣਾ ਪਸੰਦ ਕਰਦੇ ਹੋ ਤਾਂ ਇਹ ਕੋਈ ਕਮਜ਼ੋਰੀ ਨਹੀਂ, ਸਗੋਂ ਤੁਹਾਡੀ ਸਭ ਤੋਂ ਵੱਡੀ ਤਾਕਤ ਆ। ਸਤਿ ਸ੍ਰੀ ਅਕਾਲ ਜੀ, ਅੱਜ ਅਸੀਂ ਉਸ ਮਿੱਥ ਨੂੰ ਤੋੜਾਂਗੇ ਜੋ ਕਹਿੰਦੀ ਆ ਕਿ ਖੁਸ਼ ਰਹਿਣ ਲਈ ਤੁਹਾਨੂੰ ਹਮੇਸ਼ਾ ਦੁਨੀਆ ਦੇ ਵਿੱਚ ਬਾਹਰ ਭੱਜਣਾ ਪੈਂਦਾ। ਸਮਾਜ ਨੇ ਸਾਨੂੰ ਦੱਸਿਆ ਕਿ ਬਾਹਰ ਰਹਿਣਾ ਹੀ ਜ਼ਿੰਦਗੀ ਆ, ਪਰ ਅਸਲੀਅਤ ਬਿਲਕੁਲ ਉਲਟ ਹੈ। ਅੱਜ ਮੈਂ ਤੁਹਾਨੂੰ ਉਹ ਛੇ ਮਨੋਵਿਗਿਆਨਿਕ ਸੱਚ ਦੱਸੂਗਾ ਜੋ ਸਾਬਤ ਕਰਦੇ ਨੇ ਕਿ ਘਰ ਦੇ ਵਿੱਚ ਰਹਿਣ ਵਾਲੇ ਲੋਕ ਦੂਜਿਆਂ ਨਾਲੋਂ ਜ਼ਿਆਦਾ ਕ੍ਰੀਏਟਿਵ, ਜ਼ਿਆਦਾ ਫੋਕਸਡ ਅਤੇ ਜ਼ਿਆਦਾ ਖੁਸ਼ ਹੁੰਦੇ ਨੇ। ਇਸ ਲਈ ਜੇ ਤੁਸੀਂ ਵੀ ਇਹਨਾਂ ਗੱਲਾਂ ਨਾਲ ਸਹਿਮਤ ਹੋ ਤਾਂ ਇਸ ਵੀਡੀਓ ਨੂੰ ਹੁਣੇ ਲਾਈਕ ਕਰ ਦਿਓ। ਆਓ ਸ਼ੁਰੂ ਕਰਦੇ ਹਾਂ ਅਤੇ ਜਾਣੀਏ ਤੁਹਾਡੀ ਇਸ ਸ਼ਕਤੀ ਬਾਰੇ। ਸੱਚ ਨੰਬਰ ਪਹਿਲਾ, ਤੁਸੀਂ ਚਾਰਜ ਹੋਣ ਲਈ ਇਕੱਲੇ ਰਹਿੰਦੇ ਹੋ। ਸਭ ਤੋਂ ਪਹਿਲਾ ਸੱਚ ਹੈ, ਜਦੋਂ ਕੋਈ ਤੁਹਾਨੂੰ ਪੁੱਛਦਾ ਕੀ ਹੋਇਆ ਯਾਰ, ਬਾਹਰ ਕਿਉਂ ਨਹੀਂ ਆਉਂਦਾ, ਤਾਂ ਤੁਹਾਨੂੰ ਸ਼ਾਇਦ ਲੱਗਦਾ ਹੋਊਗਾ ਕਿ ਤੁਸੀਂ ਆਲਸੀ ਹੋ, ਪਰ ਅਸਲੀਅਤ ਇਹ ਆ ਕਿ ਤੁਸੀਂ ਆਲਸੀ ਨਹੀਂ, ਸਗੋਂ ਇੰਟਰੋਵਰਟ ਹੋ, ਜਿਸ ਨੂੰ ਪੰਜਾਬੀ ਦੇ ਵਿੱਚ ਅੰਤਰਮੁਖੀ ਕਹਿੰਦੇ ਨੇ, ਅਤੇ ਇਹ ਇੱਕ ਬਹੁਤ ਵੱਡੀ ਸ਼ਕਤੀ ਹੈ। ਦੇਖੋ, ਦੁਨੀਆ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ, ਐਕਸਟਰੋਵਰਟ ਯਾਨੀ ਕਿ ਬਾਹਰ ਮੁਖੀ ਅਤੇ ਇੰਟਰੋਵਰਟ ਯਾਨੀ ਕਿ ਅੰਤਰਮੁਖੀ। ਐਕਸਟਰੋਵਰਟ ਲੋਕਾਂ ਦੇ ਵਿੱਚ ਮਿਲ ਕੇ, ਭੀੜ ਦੇ ਵਿੱਚ ਜਾ ਕੇ ਅਤੇ ਗੱਲਾਂ ਕਰਕੇ ਆਪਣੀ ਊਰਜਾ ਚਾਰਜ ਕਰਦੇ ਨੇ, ਉਹਨਾਂ ਨੂੰ ਬਾਹਰੋਂ ਪਾਵਰ ਮਿਲਦੀ ਆ। ਪਰ ਤੁਸੀਂ ਜਿਹੜੇ ਘਰ ਦੇ ਵਿੱਚ ਰਹਿਣਾ ਪਸੰਦ ਕਰਦੇ ਹੋ, ਤੁਹਾਡਾ ਚਾਰਜ ਬਾਹਰ ਨਹੀਂ, ਤੁਹਾਡੇ ਅੰਦਰ ਫਿੱਟ ਆ। ਇਹ ਮਨੋਵਿਗਿਆਨਿਕ ਤੱਥ ਆ, ਤੁਹਾਡੇ ਦਿਮਾਗ ਨੂੰ ਸਮਾਜਿਕ ਮੇਲਜੋਲ ਨਾਲ ਤੇਜ਼ੀ ਨਾਲ ਥਕਾਵਟ ਮਹਿਸੂਸ ਹੁੰਦੀ ਆ, ਜਿਸ ਨੂੰ ਅਸੀਂ ਸੋਸ਼ਲ ਬਰਨਆਊਟ ਕਹਿੰਦੇ ਆ। ਜਦੋਂ ਤੁਸੀਂ ਸ਼ਾਂਤ ਜਗ੍ਹਾ ਤੇ ਇਕੱਲੇ ਬੈਠੇ ਹੁੰਨੇ ਹੋ ਤਾਂ ਤੁਹਾਡਾ ਦਿਮਾਗ ਅਸਲ ਦੇ ਵਿੱਚ ਰੀਬੂਟ ਹੋ ਰਿਹਾ ਹੁੰਦਾ। ਇਹ ਘਰ ਦੇ ਵਿੱਚ ਰਹਿਣਾ ਆਲਸ ਨਹੀਂ, ਸਗੋਂ ਇੱਕ ਐਸੈਂਸ਼ੀਅਲ ਐਨਰਜੀ ਮੈਨੇਜਮੈਂਟ ਆ। ਤੁਸੀਂ ਆਪਣੀ ਬੈਟਰੀ ਬਚਾ ਰਹੇ ਹੋ ਤਾਂ ਜੋ ਜ਼ਰੂਰੀ ਕੰਮ ਤੇ ਲਗਾ ਸਕੋ। ਆਪਣੇ ਆਪ ਸੋਚੋ, ਜਦੋਂ ਤੁਸੀਂ ਕਿਸੇ ਵੱਡੀ ਪਾਰਟੀ ਜਾਂ ਵਿਆਹ ਤੋਂ ਵਾਪਸ ਆਉਣੇ ਹੋ ਤਾਂ ਤੁਸੀਂ ਕਿੰਨੇ ਥੱਕੇ ਹੋਏ ਮਹਿਸੂਸ ਕਰਦੇ ਹੋ, ਪਰ ਜਦੋਂ ਤੁਸੀਂ ਸਾਰਾ ਸ਼ਨੀਵਾਰ ਘਰ ਦੇ ਵਿੱਚ ਆਪਣੀ ਮਨਪਸੰਦ ਕਿਤਾਬ ਪੜ੍ਹਦੇ ਹੋ ਜਾਂ ਸ਼ੌਂਕ ਪੂਰਾ ਕਰਦੇ ਹੋਏ ਬਿਤਾਉਣੇ ਹੋ ਤਾਂ ਸੋਮਵਾਰ ਸਵੇਰੇ ਤੁਸੀਂ ਕਿੰਨਾ ਤਾਜ਼ਾ ਮਹਿਸੂਸ ਕਰਦੇ ਹੋ। ਇਹ ਸਾਬਤ ਕਰਦਾ ਕਿ ਤੁਹਾਡਾ ਘਰ ਹੀ ਤੁਹਾਡਾ ਅਸਲੀ ਪਾਵਰ ਹਾਊਸ ਹੈ। ਸੋ ਅਗਲੀ ਵਾਰ ਜਦੋਂ ਤੁਸੀਂ ਇਕੱਲੇ ਹੋਵੋ ਤਾਂ ਸ਼ਰਮਿੰਦਾ ਨਾ ਹੋਵੋ, ਤੁਸੀਂ ਆਲਸੀ ਨਹੀਂ, ਤੁਸੀਂ ਬਸ ਆਪਣੀ ਊਰਜਾ ਦੀ ਸੰਭਾਲ ਕਰ ਰਹੇ ਹੋ। ਤੁਸੀਂ ਇੱਕ ਸਵੈ ਚਾਰਜਿੰਗ ਵਿਅਕਤੀ ਹੋ। ਸੱਚ ਨੰਬਰ ਦੋ, ਤੁਹਾਡੀ ਦੋਸਤੀ ਡੂੰਘੀ ਅਤੇ ਅਰਥਪੂਰਨ ਹੁੰਦੀ ਹੈ। ਦੂਜਾ ਸੱਚ ਉਹਨਾਂ ਲੋਕਾਂ ਲਈ ਜੋ ਕਹਿੰਦੇ ਕਿ ਇਹ ਬੰਦਾ ਤਾਂ ਕਿਸੇ ਨੂੰ ਮਿਲਦਾ ਹੀ ਨਹੀਂ, ਇਹਦੇ ਦੋਸਤ ਕਿੱਥੇ ਹੋਣਗੇ। ਬੇਸ਼ੱਕ ਤੁਸੀਂ ਬਾਹਰ ਹਜ਼ਾਰਾਂ ਲੋਕਾਂ ਨਾਲ ਹੱਥ ਨਹੀਂ ਮਿਲਾਉਂਦੇ, ਪਰ ਮੈਂ ਤੁਹਾਨੂੰ ਦੱਸਦਾ, ਜਿਸ ਦੀ ਦੋਸਤੀ ਤੁਹਾਡੇ ਨਾਲ ਹੈ ਉਹ ਦੁਨੀਆ ਦਾ ਸਭ ਤੋਂ ਖੁਸ਼ਹਾਲ ਇਨਸਾਨ ਹੈ। ਦੇਖੋ, ਐਕਸਟਰੋਵਰਟ ਦੀ ਦੋਸਤੀ ਵਾਈਡ ਹੁੰਦੀ ਆ, ਭਾਵ ਉਹਨਾਂ ਦੇ ਜਾਣਕਾਰ ਬਹੁਤ ਸਾਰੇ ਹੁੰਦੇ ਨੇ, ਪਰ ਇੰਟਰੋਵਰਟ ਦੀ ਦੋਸਤੀ ਡੀਪ ਯਾਨੀ ਕਿ ਡੂੰਘੀ ਹੁੰਦੀ ਆ। ਤੁਸੀਂ ਸੈਂਕੜੇ ਦੋਸਤਾਂ ਦੀ ਬਜਾਏ ਸਿਰਫ ਗਿਣਵੇਂ ਚੁਣਵੇਂ ਦੋ ਤਿੰਨ ਪੱਕੇ ਇਨਸਾਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਗ੍ਹਾ ਦਿੰਦੇ ਹੋ।
ਜੇ ਤੁਸੀਂ ਘਰ ਰਹਿਣਾ ਪਸੰਦ ਕਰਦੇ ਹੋ ਤਾਂ ਤੁਸੀਂ ਜਾਣਦੇ ਹੋ ਕਿ ਕੁਆਂਟੀਟੀ ਨਾਲੋਂ ਕੁਆਲਿਟੀ ਜ਼ਿਆਦਾ ਮਾਇਨੇ ਰੱਖਦੀ ਹੈ। ਮਨੋਵਿਗਿਆਨ ਵਿੱਚ ਇੰਟਰੋਵਰਟ ਨੂੰ ਹਾਈ ਟਰਸਟ ਇੰਡੀਵਿਜੂਅਲ ਕਹਿੰਦੇ ਨੇ, ਕਿਉਂਕਿ ਤੁਸੀਂ ਕਿਸੇ ਨੂੰ ਜਲਦੀ ਆਪਣੇ ਦਾਇਰੇ ਦੇ ਵਿੱਚ ਨਹੀਂ ਆਉਣ ਦਿੰਦੇ, ਪਰ ਜਦੋਂ ਕੋਈ ਆਉਂਦਾ ਤਾਂ ਤੁਸੀਂ ਉਸ ਤੇ ਪੂਰਾ ਭਰੋਸਾ ਕਰਦੇ ਹੋ। ਤੁਹਾਡੇ ਰਿਸ਼ਤੇ ਸਿਰਫ ਹੈਲੋ ਹਾਈ ਵਾਲੇ ਨਹੀਂ ਹੁੰਦੇ। ਜਦੋਂ ਤੁਹਾਡੇ ਦੋਸਤ ਨੂੰ ਜ਼ਰੂਰਤ ਪੈਂਦੀ ਆ, ਤੁਸੀਂ ਸਭ ਤੋਂ ਪਹਿਲਾਂ ਉਹਨਾਂ ਲਈ ਖੜੇ ਹੁੰਨੇ ਹੋ। ਤੁਹਾਡਾ ਘੱਟ ਬੋਲਣਾ ਤੁਹਾਨੂੰ ਵਧੇਰੇ ਭਰੋਸੇਮੰਦ ਬਣਾਉਂਦਾ ਏ। ਮੇਰਾ ਇੱਕ ਦੋਸਤ ਆ ਜੋ ਘਰੋਂ ਬਾਹਰ ਨਹੀਂ ਨਿਕਲਦਾ, ਸਭ ਉਸ ਨੂੰ ਸ਼ਰਮੀਲਾ ਸਮਝਦੇ ਨੇ। ਇੱਕ ਵਾਰ ਉਸਦੇ ਸਭ ਤੋਂ ਪੱਕੇ ਦੋਸਤ ਨੂੰ ਅਚਾਨਕ ਖੂਨ ਦੀ ਜ਼ਰੂਰਤ ਪਈ। ਉਸਦੇ ਬਾਕੀ ਸਾਰੇ ਜਾਣਕਾਰਾਂ ਨੇ ਫੋਨ ਨਹੀਂ ਚੁੱਕਿਆ, ਪਰ ਇਸ ਦੋਸਤ ਨੇ ਉਸੇ ਵਕਤ ਆਪਣਾ ਕੰਮ ਛੱਡਿਆ ਅਤੇ ਹਸਪਤਾਲ ਪਹੁੰਚ ਗਿਆ। ਇਹ ਦਰਸਾਉਂਦਾ ਕਿ ਇੰਟਰੋਵਰਟ ਦੀ ਸਪੋਰਟ ਖਾਲੀ ਸ਼ਬਦਾਂ ਦੇ ਵਿੱਚ ਨਹੀਂ, ਸਗੋਂ ਸੱਚੇ ਕੰਮਾਂ ਦੇ ਵਿੱਚ ਹੁੰਦੀ ਹੈ। ਸੋ ਯਾਦ ਰੱਖੋ, ਅਗਲੀ ਵਾਰ ਜਦੋਂ ਕੋਈ ਤੁਹਾਡੇ ਥੋੜੇ ਦੋਸਤਾਂ ਦੇ ਦਾਇਰੇ ਦਾ ਮਜ਼ਾਕ ਉਡਾਵੇ ਤਾਂ ਸਮਝ ਲਓ ਕਿ ਤੁਹਾਡੇ ਕੋਲ ਸਿਰਫ ਦੋਸਤ ਨਹੀਂ, ਤੁਹਾਡੇ ਕੋਲ ਪੱਕੇ ਰਿਸ਼ਤਿਆਂ ਦੀ ਦੌਲਤ ਆ। ਤੁਸੀਂ ਉਹ ਇਨਸਾਨ ਹੋ ਜੋ ਡੂੰਘਾਈ ਦੇ ਵਿੱਚ ਵਿਸ਼ਵਾਸ ਕਰਦੇ ਹੋ, ਨਾ ਕਿ ਸਿਰਫ ਉੱਪਰੋਂ ਉੱਪਰੋਂ ਦੀ ਗੱਲਬਾਤ ਦੇ ਵਿੱਚ। ਸੱਚ ਨੰਬਰ ਤਿੰਨ, ਤੁਸੀਂ ਚੁੱਪ ਰਹਿ ਕੇ ਸਭ ਕੁਝ ਦੇਖਦੇ ਹੋ। ਤੀਜਾ ਸੱਚ ਉਹਨਾਂ ਲੋਕਾਂ ਲਈ ਜੋ ਸੋਚਦੇ ਨੇ ਕਿ ਤੁਸੀਂ ਚੁੱਪ ਰਹਿੰਦੇ ਹੋ। ਉਹ ਸੋਚਦੇ ਨੇ ਕਿ ਜੇ ਤੁਸੀਂ ਬੋਲ ਨਹੀਂ ਰਹੇ ਤਾਂ ਤੁਸੀਂ ਕੁਝ ਸੋਚ ਵੀ ਨਹੀਂ ਰਹੇ, ਪਰ ਅਸਲੀਅਤ ਇਹ ਹੈ ਕਿ ਜਦੋਂ ਦੂਸਰੇ ਬੋਲ ਰਹੇ ਹੁੰਦੇ ਨੇ, ਤੁਸੀਂ ਅਸਲ ਦੇ ਵਿੱਚ ਦੇਖ ਰਹੇ ਹੁੰਦੇ ਹੋ, ਸੁਣ ਰਹੇ ਹੁੰਦੇ ਹੋ ਅਤੇ ਸਭ ਤੋਂ ਵੱਧ ਵਿਸ਼ਲੇਸ਼ਣ ਕਰ ਰਹੇ ਹੁੰਦੇ ਹੋ। ਘਰ ਦੇ ਵਿੱਚ ਰਹਿਣ ਵਾਲੇ ਜਾਂ ਅੰਤਰਮੁਖੀ ਲੋਕ ਕੁਦਰਤੀ ਤੌਰ ਤੇ ਅਬਜ਼ਰਵਰ ਹੁੰਦੇ ਨੇ, ਕਿਉਂਕਿ ਤੁਸੀਂ ਹਰ ਗੱਲ ਤੇ ਜ਼ਰੂਰੀ ਨਹੀਂ ਬੋਲਣਾ ਹੁੰਦਾ। ਤੁਹਾਡੇ ਦਿਮਾਗ ਕੋਲੇ ਜ਼ਿਆਦਾ ਸਮਾਂ ਹੁੰਦਾ ਏ ਚੀਜ਼ਾਂ ਨੂੰ ਧਿਆਨ ਨਾਲ ਦੇਖਣ ਅਤੇ ਸਮਝਣ ਲਈ। ਤੁਸੀਂ ਸਿਰਫ ਇਹ ਨਹੀਂ ਸੁਣਦੇ ਕਿ ਕੋਈ ਕੀ ਕਹਿ ਰਿਹਾ, ਤੁਸੀਂ ਇਹ ਵੀ ਦੇਖਦੇ ਹੋ ਕਿ ਉਹ ਕਿਵੇਂ ਕਹਿ ਰਿਹਾ, ਉਹਨਾਂ ਦੇ ਹਾਵ ਭਾਵ, ਉਹਨਾਂ ਦੀ ਆਵਾਜ਼ ਦਾ ਲਹਿਜ਼ਾ ਅਤੇ ਉਹਨਾਂ ਦੇ ਅਸਲੀ ਇਰਾਦੇ। ਖੋਜ ਦੱਸਦੀ ਹੈ ਕਿ ਇੰਟਰੋਵਰਟ ਦੇ ਦਿਮਾਗ ਦਾ ਉਹ ਹਿੱਸਾ ਜੋ ਜਾਣਕਾਰੀ ਨੂੰ ਪ੍ਰੋਸੈਸ ਕਰਦਾ, ਉਹ ਜ਼ਿਆਦਾ ਸਰਗਰਮ ਹੁੰਦਾ। ਤੁਸੀਂ ਹਰ ਸਥਿਤੀ ਦੀ ਗਹਿਰਾਈ ਦੇ ਵਿੱਚ ਜਾਂਦੇ ਹੋ, ਜਿਸ ਨਾਲ ਤੁਸੀਂ ਸਮੱਸਿਆਵਾਂ ਨੂੰ ਪਹਿਲਾਂ ਹੀ ਸਮਝ ਲੈਂਦੇ ਹੋ, ਇਸ ਤੋਂ ਪਹਿਲਾਂ ਕਿ ਉਹ ਵੱਡੀਆਂ ਹੋ ਜਾਣ। ਤੁਹਾਡੀ ਚੁੱਪ ਦਰਅਸਲ ਤੁਹਾਡੀ ਸੋਚਣ ਦੀ ਸ਼ਕਤੀ ਨੂੰ ਵਧਾਉਂਦੀ ਹੈ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਨਾ। ਇੱਕ ਦਫ਼ਤਰ ਦੀ ਮੀਟਿੰਗ ਦੇ ਵਿੱਚ ਬਹੁਤ ਸਾਰੇ ਲੋਕ ਬੋਲ ਰਹੇ ਸੀ। ਇੱਕ ਸਾਥੀ ਚੁੱਪ ਬੈਠਾ ਸੀ। ਜਦੋਂ ਸਾਰੇ ਹੱਲ ਲੱਭਣ ਦੇ ਵਿੱਚ ਅਸਫਲ ਹੋ ਗਏ ਤਾਂ ਉਸ ਚੁੱਪ ਬੰਦੇ ਨੇ ਸਿਰਫ ਦੋ ਲਾਈਨਾਂ ਬੋਲੀਆਂ, "ਤੁਸੀਂ ਇਸ ਹਿੱਸੇ ਨੂੰ ਨਜ਼ਰਅੰਦਾਜ਼ ਕਰ ਰਹੇ ਹੋ।" ਅਤੇ ਸੱਚੀ ਉਸਨੇ ਉਹ ਬਰੀਕੀ ਫੜ ਲਈ ਜੋ ਕਿਸੇ ਹੋਰ ਨੇ ਗੱਲਬਾਤ ਦੇ ਵਿੱਚ ਨਹੀਂ ਦੇਖੀ। ਇਹ ਹੈ ਘਰ ਦੇ ਵਿੱਚ ਰਹਿਣ ਵਾਲੇ ਬੰਦੇ ਦੀ ਸ਼ਕਤੀ। ਉਹ ਘੱਟ ਬੋਲਦੇ ਨੇ, ਪਰ ਜਦੋਂ ਬੋਲਦੇ ਨੇ ਉਹ ਗੱਲ ਸਿੱਧੀ ਨਿਸ਼ਾਨੇ ਤੇ ਲੱਗਦੀ ਹੈ। ਸੋ ਅਗਲੀ ਵਾਰ ਜਦੋਂ ਤੁਸੀਂ ਕਿਸੇ ਪਾਰਟੀ ਜਾਂ ਮੀਟਿੰਗ ਦੇ ਵਿੱਚ ਚੁੱਪ ਬੈਠੇ ਹੋਵੋ ਤਾਂ ਯਾਦ ਰੱਖੋ, ਤੁਸੀਂ ਉੱਥੇ ਬਸ ਬੈਠੇ ਨਹੀਂ ਹੋ, ਤੁਸੀਂ ਸਾਰੀ ਸਥਿਤੀ ਨੂੰ ਸਮਝ ਰਹੇ ਹੋ ਅਤੇ ਆਪਣੀ ਅਗਲੀ ਚਾਲ ਦੀ ਯੋਜਨਾ ਬਣਾ ਰਹੇ ਹੋ। ਤੁਹਾਡਾ ਨਿਰੀਖਣ ਤੁਹਾਡੀ ਬੁੱਧੀ ਦਾ ਸਭ ਤੋਂ ਵੱਡਾ ਹਥਿਆਰ ਹੈ। ਸੱਚ ਨੰਬਰ ਚਾਰ, ਇਕੱਲੇ ਰਹਿਣਾ ਤੁਹਾਡਾ ਆਈਡੀਆ ਬਾਕਸ ਆ। ਹੁਣ ਆਉਣੇ ਚੌਥੇ ਸੱਚ ਤੇ, ਜੋ ਤੁਹਾਨੂੰ ਸਭ ਤੋਂ ਵੱਧ ਮਾਣ ਮਹਿਸੂਸ ਕਰਵਾਊਗਾ। ਜਦੋਂ ਤੁਸੀਂ ਘਰ ਦੇ ਵਿੱਚ ਇਕੱਲੇ ਹੁੰਨੇ ਹੋ ਤਾਂ ਲੋਕ ਸੋਚਦੇ ਕਿ ਤੁਸੀਂ ਬੋਰ ਹੋ ਰਹੇ ਹੋ, ਪਰ ਅਸਲੀਅਤ ਇਹ ਹੈ ਕਿ ਜਿਸ ਨੂੰ ਦੁਨੀਆ ਖਾਲੀਪਣ ਕਹਿੰਦੀ ਆ, ਉਹ ਅਸਲ ਦੇ ਵਿੱਚ ਤੁਹਾਡੇ ਲਈ ਰਚਨਾਤਮਕ ਦਾ ਪਾਵਰ ਹਾਊਸ ਬਣ ਜਾਂਦਾ ਏ। ਇਸ ਨੂੰ ਸਮਝੋ, ਰਚਨਾਤਮਕਤਾ ਯਾਨੀ ਕਿ ਕ੍ਰੀਏਟੀਵਿਟੀ ਨੂੰ ਧਿਆਨ ਚਾਹੀਦਾ ਹੁੰਦਾ। ਜਦੋਂ ਤੁਸੀਂ ਬਾਹਰ ਹੁੰਨੇ ਹੋ ਤਾਂ ਤੁਹਾਡਾ ਦਿਮਾਗ ਲਗਾਤਾਰ ਆਉਣ ਵਾਲੇ ਸ਼ੋਰ, ਚੀਕ ਚਿਹਾੜੇ ਅਤੇ ਗੱਲਾਂ ਨਾਲ ਡਿਸਟਰੈਕਟਡ ਰਹਿੰਦਾ ਏ, ਪਰ ਜਦੋਂ ਤੁਸੀਂ ਆਪਣੇ ਕਮਰੇ ਦੀ ਸ਼ਾਂਤੀ ਦੇ ਵਿੱਚ ਹੁੰਨੇ ਹੋ ਤਾਂ ਤੁਹਾਡਾ ਦਿਮਾਗ ਇੱਕ ਲੇਜ਼ਰ ਦੀ ਤਰ੍ਹਾਂ ਇੱਕ ਆਈਡੀਆ ਤੇ ਟਿਕ ਜਾਂਦਾ। ਇਹ ਇਕੱਲਾ ਸਮਾਂ ਤੁਹਾਨੂੰ ਆਪਣੇ ਵਿਚਾਰਾਂ ਦੀ ਡੂੰਘਾਈ ਦੇ ਵਿੱਚ ਜਾਣ ਦਿੰਦਾ, ਜਿੱਥੇ ਨਵੀਆਂ ਕਹਾਣੀਆਂ, ਨਵੇਂ ਵਿਚਾਰ ਅਤੇ ਨਵੇਂ ਹੱਲ ਪੈਦਾ ਹੁੰਦੇ ਨੇ।
ਜੇ ਤੁਸੀਂ ਇਤਿਹਾਸ ਦੇ ਵਿੱਚ ਦੇਖੋ, ਭਾਵੇਂ ਉਹ ਲੇਖਕ ਹੋਣ ਜਿਵੇਂ ਕਿ ਕੋਈ ਪ੍ਰਸਿੱਧ ਕਵੀ ਜਾਂ ਵਿਗਿਆਨੀ ਜਿਵੇਂ ਕਿ ਆਇਨਸਟਾਈਨ ਜਾਂ ਕੋਈ ਵੀ ਮਹਾਨ ਕਲਾਕਾਰ, ਉਹਨਾਂ ਸਭ ਨੇ ਆਪਣਾ ਸਭ ਤੋਂ ਮਹਾਨ ਕੰਮ ਉਦੋਂ ਕੀਤਾ ਜਦੋਂ ਉਹ ਭੀੜ ਤੋਂ ਦੂਰ ਸਨ। ਇਕੱਲਤਾ ਉਹ ਖੇਤ ਆ ਜਿੱਥੇ ਵੱਡੇ ਵਿਚਾਰਾਂ ਦੇ ਬੀਜ ਉਗਦੇ ਨੇ। ਤੁਹਾਡੇ ਘਰ ਦਾ ਕਮਰਾ ਤੁਹਾਡੀ ਲੈਬ ਆ। ਮੈਂ ਇੱਕ ਪ੍ਰਸਿੱਧ ਸੰਗੀਤਕਾਰ ਨੂੰ ਜਾਣਦਾ, ਉਸ ਦਾ ਸਾਰਾ ਦਿਨ ਕੰਮ ਹੁੰਦਾ ਸੀ, ਪਰ ਉਸ ਦੇ ਸਭ ਤੋਂ ਵਧੀਆ ਗੀਤ ਜਿਸ ਨੇ ਉਸ ਨੂੰ ਪ੍ਰਸਿੱਧੀ ਦਵਾਈ, ਉਹ ਉਦੋਂ ਬਣੇ ਜਦੋਂ ਉਹ ਰਾਤ ਨੂੰ ਦੁਨੀਆ ਦੇ ਸੌਣ ਤੋਂ ਬਾਅਦ ਆਪਣੇ ਘਰ ਦੇ ਸਟੂਡੀਓ ਦੇ ਵਿੱਚ ਇਕੱਲਾ ਬੈਠਾ ਹੁੰਦਾ ਸੀ। ਉਸਨੇ ਦੱਸਿਆ ਕਿ ਸ਼ਾਂਤੀ ਦੇ ਵਿੱਚ ਉਸ ਦਾ ਮਨ ਬਿਨਾਂ ਕਿਸੇ ਰੋਕ ਟੋਕ ਦੇ ਫਲੋ ਦੇ ਵਿੱਚ ਆ ਜਾਂਦਾ ਏ। ਘਰ ਦੇ ਵਿੱਚ ਰਹਿਣਾ ਤੁਹਾਡੇ ਫਲੋ ਸਟੇਜ ਨੂੰ ਲੱਭਣ ਦਾ ਸਭ ਤੋਂ ਆਸਾਨ ਤਰੀਕਾ ਏ। ਸੋ ਅੱਜ ਤੋਂ ਆਪਣੇ ਆਪ ਨੂੰ ਇਹ ਨਾ ਕਹੋ ਕਿ ਅੱਜ ਮੈਂ ਫਿਰ ਸਾਰਾ ਦਿਨ ਘਰ ਦੇ ਵਿੱਚ ਬਰਬਾਦ ਕਰ ਦਿੱਤਾ। ਇਸ ਦੀ ਬਜਾਏ ਇਹ ਕਹੋ, ਮੈਂ ਅੱਜ ਆਪਣੀ ਰਚਨਾਤਮਕਤਾ ਤੇ ਕੰਮ ਕੀਤਾ ਅਤੇ ਦੁਨੀਆ ਨੂੰ ਦੇਣ ਲਈ ਇੱਕ ਨਵਾਂ ਆਈਡੀਆ ਤਿਆਰ ਕੀਤਾ। ਤੁਹਾਡਾ ਘਰ ਤੁਹਾਡੀ ਸ਼ਾਂਤੀ ਵਾਲਾ ਟਾਪੂ ਆ, ਜਿੱਥੇ ਤੁਸੀਂ ਆਪਣੇ ਸਭ ਤੋਂ ਵਧੀਆ ਆਈਡੀਆਜ਼ ਨੂੰ ਜਨਮ ਦਿੰਦੇ ਹੋ। ਸੱਚ ਨੰਬਰ ਪੰਜ, ਤੁਸੀਂ ਆਪਣੀ ਖੁਸ਼ੀ ਦਾ ਰਿਮੋਟ ਆਪ ਹੋ। ਹੁਣ ਆਉਣੇ ਪੰਜਵੇਂ ਸੱਚ ਤੇ, ਜੋ ਤੁਹਾਡੀ ਮਾਨਸਿਕ ਸ਼ਕਤੀ ਨੂੰ ਦਰਸਾਉਂਦਾ। ਆਮ ਤੌਰ ਤੇ ਲੋਕ ਆਪਣੀ ਖੁਸ਼ੀ ਲਈ ਬਾਹਰੀ ਚੀਜ਼ਾਂ ਤੇ ਨਿਰਭਰ ਕਰਦੇ ਨੇ, ਵੱਡੀਆਂ ਪਾਰਟੀਆਂ, ਮਹਿੰਗੀਆਂ ਖਰੀਦਦਾਰੀਆਂ ਜਾਂ ਲਗਾਤਾਰ ਦੂਜਿਆਂ ਦੀ ਮੌਜੂਦਗੀ। ਪਰ ਜੇ ਤੁਸੀਂ ਘਰ ਦੇ ਵਿੱਚ ਰਹਿਣਾ ਪਸੰਦ ਕਰਦੇ ਹੋ ਤਾਂ ਤੁਸੀਂ ਆਪਣੀ ਖੁਸ਼ੀ ਦਾ ਰਿਮੋਟ ਕੰਟਰੋਲ ਕਿਸੇ ਹੋਰ ਦੇ ਹੱਥ ਦੇ ਵਿੱਚ ਨਹੀਂ ਦਿੱਤਾ। ਸਵੈ ਨਿਰਭਰਤਾ ਦਾ ਮਤਲਬ ਹੈ ਕਿ ਤੁਹਾਨੂੰ ਖੁਸ਼ ਰਹਿਣ ਲਈ ਬਾਹਰੀ ਪ੍ਰਮਾਣਿਕਤਾ ਦੀ ਲੋੜ ਨਹੀਂ। ਤੁਹਾਡੇ ਵਰਗੇ ਲੋਕ ਆਪਣੇ ਅੰਦਰ ਸੰਤੁਸ਼ਟੀ ਲੱਭਦੇ ਨੇ। ਜਦੋਂ ਤੁਸੀਂ ਇਕੱਲੇ ਹੁੰਨੇ ਹੋ, ਤੁਸੀਂ ਆਪਣੇ ਆਪ ਨਾਲ ਸਮਾਂ ਬਿਤਾਉਣਾ, ਆਪਣੀਆਂ ਭਾਵਨਾਵਾਂ ਨੂੰ ਸਮਝਣਾ ਅਤੇ ਆਪਣੇ ਟੀਚਿਆਂ ਤੇ ਕੰਮ ਕਰਨਾ ਸਿੱਖਦੇ ਹੋ। ਇਹ ਕਾਬਲੀਅਤ ਤੁਹਾਨੂੰ ਜ਼ਿੰਦਗੀ ਦੀਆਂ ਵੱਡੀਆਂ ਉਥਲ-ਪੁਥਲਾਂ ਦੇ ਵਿੱਚ ਮਾਨਸਿਕ ਤੌਰ ਤੇ ਮਜ਼ਬੂਤ ਬਣਾਉਂਦੀ ਹੈ। ਇਸ ਦਾ ਸਭ ਤੋਂ ਵੱਡਾ ਸਬੂਤ ਸਾਨੂੰ ਕੋਵਿਡ ਦੌਰਾਨ ਮਿਲਦਾ, ਜਦੋਂ ਪੂਰੀ ਦੁਨੀਆ ਘਰਾਂ ਦੇ ਵਿੱਚ ਬੰਦ ਹੋ ਗਈ ਤਾਂ ਬਹੁਤ ਸਾਰੇ ਲੋਕ ਬੋਰ ਹੋ ਗਏ, ਚਿੜਚਿੜੇ ਹੋ ਗਏ ਅਤੇ ਡਿਪਰੈਸ਼ਨ ਦੇ ਵਿੱਚ ਚਲੇ ਗਏ, ਕਿਉਂਕਿ ਉਹਨਾਂ ਦੀ ਖੁਸ਼ੀ ਦਾ ਸਰੋਤ ਬਾਹਰ ਸੀ। ਪਰ ਤੁਹਾਡੇ ਵਰਗੇ ਲੋਕ ਜਿਨ੍ਹਾਂ ਨੂੰ ਪਹਿਲਾਂ ਹੀ ਘਰ ਦੇ ਵਿੱਚ ਰਹਿਣਾ ਪਸੰਦ ਸੀ, ਉਹਨਾਂ ਨੂੰ ਇਹ ਸਮਾਂ ਆਪਣੇ ਹੁਨਰ ਨੂੰ ਨਿਖਾਰਨ, ਨਵੀਆਂ ਚੀਜ਼ਾਂ ਸਿੱਖਣ ਅਤੇ ਸ਼ਾਂਤੀ ਨਾਲ ਆਪਣੇ ਕੰਮ ਕਰਨ ਦਾ ਇੱਕ ਵੱਡਾ ਮੌਕਾ ਮਿਲਿਆ। ਤੁਸੀਂ ਪਹਿਲਾਂ ਹੀ ਸਵੈ ਨਿਰਭਰਤਾ ਦੀ ਟ੍ਰੇਨਿੰਗ ਲੈ ਚੁੱਕੇ ਸੀ। ਮੇਰਾ ਇੱਕ ਦੋਸਤ ਸੀ ਜੋ ਕਦੇ ਬਾਹਰ ਨਹੀਂ ਜਾਂਦਾ ਸੀ। ਜਦੋਂ ਉਸ ਨੂੰ ਵੱਡਾ ਵਿੱਤੀ ਨੁਕਸਾਨ ਹੋਇਆ ਤਾਂ ਉਹ ਘਬਰਾਇਆ ਨਹੀਂ। ਉਹ ਘਰ ਦੇ ਵਿੱਚ ਬੈਠਾ ਆਪਣੀ ਸਮੱਸਿਆ ਨੂੰ ਡੂੰਘਾਈ ਨਾਲ ਵਿਸ਼ਲੇਸ਼ਣ ਕੀਤਾ ਅਤੇ ਬਿਨਾਂ ਕਿਸੇ ਦੀ ਮਦਦ ਜਾਂ ਹਮਦਰਦੀ ਦੇ ਉਸਨੇ ਇੱਕ ਨਵਾਂ ਬਿਜ਼ਨਸ ਆਈਡੀਆ ਤਿਆਰ ਕੀਤਾ। ਕਿਉਂ? ਕਿਉਂਕਿ ਉਸ ਨੂੰ ਕਿਸੇ ਦੇ ਮੋਟੀਵੇਟ ਕਰਨ ਦੀ ਲੋੜ ਨਹੀਂ ਸੀ। ਤੁਹਾਡਾ ਅੰਦਰੂਨੀ ਆਤਮ ਵਿਸ਼ਵਾਸ ਬਾਹਰੀ ਹਾਲਾਤਾਂ ਤੇ ਨਿਰਭਰ ਨਹੀਂ ਕਰਦਾ। ਸੋ ਯਾਦ ਰੱਖੋ, ਜੇ ਤੁਹਾਨੂੰ ਘਰ ਦੇ ਵਿੱਚ ਰਹਿਣਾ ਪਸੰਦ ਆ ਤਾਂ ਤੁਸੀਂ ਅਸਲ ਦੇ ਵਿੱਚ ਦੁਨੀਆ ਨਾਲੋਂ ਜ਼ਿਆਦਾ ਤਿਆਰ ਹੋ। ਤੁਸੀਂ ਉਹ ਇਨਸਾਨ ਹੋ ਜੋ ਕਿਸੇ ਵੀ ਹਾਲਾਤਾਂ ਦੇ ਵਿੱਚ ਆਪਣੀ ਖੁਸ਼ੀ ਅਤੇ ਸ਼ਾਂਤੀ ਨੂੰ ਬਣਾਈ ਰੱਖਣ ਦੀ ਕਲਾ ਜਾਣਦੇ ਹੋ। ਤੁਸੀਂ ਸੱਚਮੁੱਚ ਦੇ ਵਿੱਚ ਸਵੈ ਨਿਰਭਰ ਹੋ। ਸੱਚ ਨੰਬਰ ਛੇ, ਘਰ ਤੁਹਾਡਾ ਸਭ ਤੋਂ ਵੱਡਾ ਆਰਾਮ ਜ਼ੋਨ ਹੈ। ਅਤੇ ਹੁਣ ਆਖਰੀ ਅਤੇ ਸਭ ਤੋਂ ਜ਼ਰੂਰੀ ਸੱਚ, ਤੁਸੀਂ ਘਰ ਨੂੰ ਸਿਰਫ ਰਹਿਣ ਦੀ ਜਗ੍ਹਾ ਨਹੀਂ ਸਮਝਦੇ। ਦੂਸਰਿਆਂ ਲਈ ਘਰ ਸਿਰਫ ਛੱਤ ਹੁੰਦੀ ਆ, ਪਰ ਤੁਹਾਡੇ ਲਈ ਤੁਹਾਡਾ ਘਰ ਤੁਹਾਡਾ ਆਰਾਮ ਜ਼ੋਨ ਹੈ, ਜਿੱਥੇ ਬਾਹਰ ਦੀ ਦੁਨੀਆ ਦਾ ਸ਼ੋਰ ਅਤੇ ਨਕਾਰਾਤਮਕਤਾ ਦਾਖਲ ਨਹੀਂ ਹੋ ਸਕਦੀ। ਜਦੋਂ ਤੁਸੀਂ ਦੁਨੀਆ ਦੇ ਵਿੱਚ ਬਾਹਰ ਹੁੰਦੇ ਹੋ ਤਾਂ ਤੁਹਾਨੂੰ ਹਰ ਵੇਲੇ ਐਕਟਿੰਗ ਕਰਨੀ ਪੈਂਦੀ ਆ, ਲੋਕਾਂ ਨਾਲ ਮਿਲਣ ਲਈ, ਹੱਸਣ ਲਈ, ਗੱਲਾਂ ਕਰਨ ਲਈ।
ਇਹ ਬਹੁਤ ਥਕਾ ਦੇਣ ਵਾਲਾ ਹੁੰਦਾ, ਪਰ ਜਿਵੇਂ ਤੁਸੀਂ ਆਪਣੇ ਘਰ ਦੀ ਸੀਮਾ ਦੇ ਵਿੱਚ ਦਾਖਲ ਹੁੰਦੇ ਹੋ, ਤੁਹਾਨੂੰ ਆਰਾਮ ਮਿਲਦਾ ਏ। ਇਹ ਤੁਹਾਡੀ ਸ਼ਾਂਤੀ ਵਾਲੀ ਜਗ੍ਹਾ ਜਿੱਥੇ ਤੁਸੀਂ ਸੌ ਪਰਸੈਂਟ ਅਸਲੀ ਤੁਸੀਂ ਬਣ ਸਕਦੇ ਹੋ। ਕੋਈ ਨਕਾਬ ਨਹੀਂ, ਕੋਈ ਪ੍ਰਭਾਵਿਤ ਕਰਨ ਦੀ ਲੋੜ ਨਹੀਂ, ਸਿਰਫ ਸ਼ਾਂਤੀ। ਮਨੋਵਿਗਿਆਨ ਇਸ ਨੂੰ ਕੰਟਰੋਲ ਫੈਕਟਰ ਕਹਿੰਦੇ ਨੇ। ਘਰ ਰਹਿਣ ਵਾਲੇ ਲੋਕ ਆਪਣੇ ਆਲੇ ਦੁਆਲੇ ਦੇ ਮਾਹੌਲ ਨੂੰ ਕੰਟਰੋਲ ਕਰਨਾ ਪਸੰਦ ਕਰਦੇ ਨੇ। ਤੁਸੀਂ ਫੈਸਲਾ ਕਰਦੇ ਹੋ ਕਿ ਕੌਣ ਆਊਗਾ, ਕਦੋਂ ਆਊਗਾ ਤੇ ਕਿੰਨੀ ਦੇਰ ਰਹੂਗਾ। ਇਹ ਕੰਟਰੋਲ ਦੀ ਭਾਵਨਾ ਤੁਹਾਨੂੰ ਸੁਰੱਖਿਅਤ ਅਤੇ ਸ਼ਕਤੀਸ਼ਾਲੀ ਮਹਿਸੂਸ ਕਰਵਾਉਂਦੀ ਹੈ। ਤੁਹਾਡਾ ਘਰ ਇੱਕ ਅਜਿਹੀ ਜਗ੍ਹਾ ਜਿੱਥੇ ਤੁਹਾਡੇ ਨਿਯਮ ਚੱਲਦੇ ਨੇ। ਇਸ ਨੂੰ ਇਸ ਤਰ੍ਹਾਂ ਸਮਝੋ, ਤੁਸੀਂ ਸਾਰਾ ਦਿਨ ਕੰਮ ਤੇ ਸੌ ਪਰਸੈਂਟ ਦਿੱਤਾ ਜਾਂ ਕਿਸੇ ਮੁਸ਼ਕਲ ਸਮਾਗਮ ਦੇ ਵਿੱਚ ਹਿੱਸਾ ਲਿਆ। ਜਦੋਂ ਤੁਸੀਂ ਥੱਕ ਕੇ ਵਾਪਸ ਆਉਣੇ ਹੋ ਤਾਂ ਕੀ ਤੁਸੀਂ ਇੱਕ ਭੀੜ ਵਾਲੇ ਕੈਫੇ ਜਾਂ ਰੈਸਟੋਰੈਂਟ ਦੇ ਵਿੱਚ ਜਾਣਾ ਚਾਹੋਗੇ? ਨਹੀਂ, ਤੁਸੀਂ ਸਿਰਫ ਆਪਣੀ ਮਨਪਸੰਦ ਕੁਰਸੀ, ਆਪਣਾ ਮਨਪਸੰਦ ਕੰਬਲ ਅਤੇ ਆਪਣੀ ਪਸੰਦ ਦੀ ਚੁੱਪ ਚਾਹੋਗੇ। ਤੁਹਾਡਾ ਘਰ ਉਹ ਰਿਚਾਰਜ ਪੌਡ ਹੈ ਜੋ ਤੁਹਾਨੂੰ ਅਗਲੇ ਦਿਨ ਲਈ ਤਿਆਰ ਕਰਦਾ। ਜੇ ਤੁਹਾਡਾ ਘਰ ਨਾ ਹੋਵੇ ਤਾਂ ਤੁਸੀਂ ਦੁਨੀਆ ਦਾ ਸਾਹਮਣਾ ਨਹੀਂ ਕਰ ਸਕਦੇ। ਸੋ ਦੋਸਤੋ, ਅੱਜ ਤੋਂ ਜੇ ਕੋਈ ਤੁਹਾਨੂੰ ਘਰੇਲੂ ਜਾਂ ਹਾਊਸ ਬਾਉਂਡ ਕਹੇ ਤਾਂ ਮਾਣ ਨਾਲ ਸੋਚਣਾ, ਤੁਸੀਂ ਆਲਸੀ ਨਹੀਂ, ਤੁਸੀਂ ਆਪਣੀ ਊਰਜਾ ਦੇ ਪੱਧਰ ਨੂੰ ਬਣਾਈ ਰੱਖਣ ਵਾਲੇ ਮਾਸਟਰ ਹੋ। ਤੁਹਾਡੇ ਰਿਸ਼ਤੇ ਡੂੰਘੇ ਨੇ, ਤੁਹਾਡਾ ਨਿਰੀਖਣ ਤਿੱਖਾ ਏ, ਤੁਹਾਡੀ ਰਚਨਾਤਮਕਤਾ ਬੇਅੰਤ ਆ ਅਤੇ ਤੁਸੀਂ ਸਵੈ ਨਿਰਭਰਤਾ ਦੇ ਮਾਲਕ ਹੋ। ਘਰ ਦੇ ਵਿੱਚ ਰਹਿਣਾ ਤੁਹਾਡੀ ਕਮਜ਼ੋਰੀ ਨਹੀਂ, ਇਹ ਤੁਹਾਡੀ ਮਹਾਨ ਸ਼ਕਤੀ ਹੈ। ਸੋ ਦੋਸਤੋ, ਅੱਜ ਅਸੀਂ ਉਹਨਾਂ ਛੇ ਵੱਡੇ ਸੱਚਾਂ ਬਾਰੇ ਗੱਲ ਕੀਤੀ ਜਿਨ੍ਹਾਂ ਨੂੰ ਦੁਨੀਆ ਅਕਸਰ ਗਲਤ ਸਮਝਦੀ ਹੈ। ਅਸੀਂ ਦੇਖਿਆ ਵੀ ਕਿਵੇਂ ਘਰ ਦੇ ਵਿੱਚ ਇਕੱਲੇ ਰਹਿਣਾ ਤੁਹਾਨੂੰ ਆਲਸੀ ਨਹੀਂ ਬਣਾਉਂਦਾ, ਸਗੋਂ ਊਰਜਾ ਨਾਲ ਭਰਪੂਰ, ਗਹਿਰੇ ਰਿਸ਼ਤਿਆਂ ਵਾਲਾ, ਸ਼ਾਰਪ ਅਬਜ਼ਰਵਰ, ਸਿਰਜਣਾਤਮਕਤਾ, ਸਵੈ ਨਿਰਭਰ ਅਤੇ ਮਾਨਸਿਕ ਤੌਰ ਤੇ ਮਜ਼ਬੂਤ ਇਨਸਾਨ ਬਣਾਉਂਦਾ। ਅਗਲੀ ਵਾਰ ਜਦੋਂ ਕੋਈ ਤੁਹਾਨੂੰ ਘਰੇਲੂ ਕਹਿ ਕੇ ਤਾਨਾ ਮਾਰੇ ਤਾਂ ਹੱਸ ਕੇ ਸੋਚਣਾ ਕਿ ਤੁਹਾਡੇ ਕੋਲ ਇੱਕ ਅਜਿਹੀ ਸ਼ਕਤੀ ਹੈ ਜੋ ਉਹਨਾਂ ਕੋਲ ਨਹੀਂ। ਇਸ ਸ਼ਕਤੀ ਤੇ ਮਾਣ ਮਹਿਸੂਸ ਕਰੋ। ਤੁਸੀਂ ਇੱਕ ਇੰਟਰੋਵਰਟ ਹੋ ਅਤੇ ਇਹ ਸਭ ਤੋਂ ਵਧੀਆ ਗੱਲ ਹੈ। ਹੁਣ ਸਮਾਂ ਹੈ ਕਮੈਂਟ ਕਰਨ ਦਾ। ਇਹਨਾਂ ਛੇ ਸੱਚਾਂ ਦੇ ਵਿੱਚੋਂ ਤੁਹਾਡੇ ਨਾਲ ਸਭ ਤੋਂ ਵੱਧ ਕਿਹੜਾ ਜੁੜਦਾ? ਤੁਸੀਂ ਊਰਜਾ ਚਾਰਜ ਕਰਦੇ ਹੋ ਜਾਂ ਤੁਹਾਡੀ ਰਚਨਾਤਮਕਤਾ ਸਭ ਤੋਂ ਤਾਕਤਵਰ ਹੈ? ਮੈਨੂੰ ਕਮੈਂਟ ਬਾਕਸ ਦੇ ਵਿੱਚ ਸਿਰਫ ਨੰਬਰ ਲਿਖ ਕੇ ਦੱਸੋ। ਜਿੰਨੇ ਜ਼ਿਆਦਾ ਕਮੈਂਟ, ਉਨੀ ਜ਼ਿਆਦਾ ਵੀਡੀਓ ਦੀ ਰੀਚ ਵਧੂਗੀ। ਜੇ ਤੁਹਾਨੂੰ ਲੱਗਿਆ ਕਿ ਇਹ ਵੀਡੀਓ ਕਿਸੇ ਤੁਹਾਡੇ ਘਰ ਰਹਿਣ ਵਾਲੇ ਦੋਸਤ ਦੀ ਮਦਦ ਕਰ ਸਕਦੀ ਆ ਤਾਂ ਉਹਨਾਂ ਨਾਲ ਸ਼ੇਅਰ ਕਰਨਾ ਨਾ ਭੁੱਲਿਓ। ਵੀਡੀਓ ਨੂੰ ਲਾਈਕ ਕਰੋ ਅਤੇ ਅਜਿਹੀਆਂ ਹੋਰ ਰਿਲੇਟੇਬਲ ਅਤੇ ਗਿਆਨ ਭਰਪੂਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।